ਦੋਸਤੋ, ਜੇਕਰ ਅੱਜ ਵੀ ਕੋਈ ਭਾਰਤ ਨੂੰ ਗਰੀਬ ਦੇਸ਼ ਕਹਿੰਦਾ ਹੈ ਤਾਂ ਇਹ ਭਾਰਤ ਦੇ ਲੋਕਾਂ ਦੀ ਤਰੱਕੀ ਨਾਲ ਬੇਇਨਸਾਫ਼ੀ ਹੋਵੇਗੀ। ਦੁਨੀਆ ਭਰ ਵਿੱਚ ਭਾਰਤ ਦਾ ਅਕਸ ਗਰੀਬ ਦੇਸ਼ ਹੈ। ਪਰ ਭਾਰਤ ਦੁਨੀਆ ਦੇ ਉਹਨਾਂ ਦੇਸ਼ਾਂ ਵਿੱਚੋਂ ਇੱਕ ਹੈ ਜਿੱਥੇ ਸਭ ਤੋਂ ਤੇਜ਼ੀ ਨਾਲ ਵਧ ਰਿਹਾ ਮੱਧ ਵਰਗ ਹੈ। ਇਸ ਗੱਲ ਨੂੰ ਤੁਸੀਂ ਇੱਕ ਹੋਰ ਅੰਕੜੇ ਤੋਂ ਵੀ ਸਮਝ ਸਕਦੇ ਹੋ ਕਿ ਦੇਸ਼ ਵਿੱਚ ਲਗਜ਼ਰੀ ਕਾਰਾਂ ਦੀ ਵਿਕਰੀ ਵਧ ਗਈ ਹੈ ਅਤੇ ਲਗਭਗ 1000 ਕਰੋੜ ਰੁਪਏ ਦੀਆਂ ਸਿਰਫ ਮਰਸੀਡੀਜ਼ ਹੀ ਵਿਕਦੀਆਂ ਹਨ। ਸ਼ਾਇਦ ਇਹੀ ਕਾਰਨ ਹੈ ਕਿ ਇਸ ਦੇਸ਼ ਨੇ 2008 ਦੀ ਮੰਦੀ ਅਤੇ 2020 ਦੇ ਕੋਵਿਡ ਸੰਕਟ ਨੂੰ ਆਸਾਨੀ ਨਾਲ ਝੱਲ ਲਿਆ। ਮਰਸੀਡੀਜ਼ ਨੇ ਦੇਸ਼ 'ਚ ਆਪਣੀ ਮੇਬੈਚ ਸੀਰੀਜ਼ ਦੀ ਨਈ Car Mercedes Maybach SL 680 Monogram ਨੂੰ ਲਾਂਚ ਕੀਤਾ ਹੈ। ਇਸ ਕਾਰ ਦੀ ਸ਼ੁਰੂਆਤੀ ਕੀਮਤ 4.2 ਕਰੋੜ ਰੁਪਏ ਹੈ। ਕੰਪਨੀ ਨੇ ਇਸ ਦੀ ਬੁਕਿੰਗ ਸ਼ੁਰੂ ਕਰ ਦਿੱਤੀ ਹੈ, ਜਦਕਿ ਇਸ ਦੀ ਡਿਲੀਵਰੀ ਕੰਪਨੀ ਅਗਲੇ ਸਾਲ ਤੋਂ ਸ਼ੁਰੂ ਕਰਨ ਜਾ ਰਹੀ ਹੈ। ਭਾਰਤ 'ਚ ਮਰਸੀਡੀਜ਼ ਸੀਰੀਜ਼ ਦੀਆਂ ਕਾਰਾਂ ਤੋਂ ਘੱਟੋ-ਘੱਟ ਕੀਮਤ 2.28 ਕਰੋੜ ਰੁਪਏ ਤੋਂ ਸ਼ੁਰੂ ਹੁੰਦੀ ਹੈ। ਜੇਕਰ ਕਾਰਾਂ ਦੀ ਵਿਕਰੀ ਮੁੱਲ ਨੂੰ ਇਸ ਦੇ ਨਜ਼ਰੀਏ ਤੋਂ ਵੀ ਗਿਣਿਆ ਜਾਵੇ ਤਾਂ ਦੇਸ਼ 'ਚ 1000 ਕਰੋੜ ਰੁਪਏ ਤੋਂ ਵੱਧ ਮੁੱਲ ਦੀਆਂ ਮਰਸੀਡੀਜ਼ ਮੇਬੈਚ ਕਾਰਾਂ ਵਿਕੀਆਂ ਹਨ। ਇਸ ਸੀਰੀਜ਼ ਦੀ ਸਭ ਤੋਂ ਮਹਿੰਗੀ ਕਾਰ ਨਵੀਂ ਲਾਂਚ ਕੀਤੀ ਗਈ। ਭਾਰਤ ਮਰਸੀਡੀਜ਼ ਮੇਬੈਕ ਬ੍ਰਾਂਡ ਲਈ ਇੱਕ ਮਹੱਤਵਪੂਰਨ ਬਾਜ਼ਾਰ ਹੈ, ਕਿਉਂਕਿ ਇੱਥੇ ਲੋਕਾਂ ਵਿੱਚ ਲਗਜ਼ਰੀ ਜੀਵਨ ਸ਼ੈਲੀ ਦੀ ਭਾਵਨਾ ਵਿਕਸਿਤ ਹੋ ਰਹੀ ਹੈ। ਭਾਰਤ ਪਹਿਲਾਂ ਹੀ ਕੰਪਨੀ ਲਈ ਮੇਬੈਕ ਦੇ ਵਿਸ਼ਵ ਪੱਧਰ ਤੇ ਚੋਟੀ ਦੇ 10 ਬਾਜ਼ਾਰਾਂ ਵਿੱਚੋਂ ਇੱਕ ਹੈ। ਭਵਿੱਖ ਵਿੱਚ ਇਸ ਵਿੱਚ ਹੋਰ ਵਾਧਾ ਹੋਣ ਦੀ ਸੰਭਾਵਨਾ ਹੈ। ਕੰਪਨੀ ਨੂੰ ਲੱਗਦਾ ਹੈ ਕਿ ਭਾਰਤ ਵਿੱਚ ਵਿਸ਼ਵ ਪੱਧਰ ਤੇ ਮੇਬੈਕ ਲਈ ਚੋਟੀ ਦੇ ਪੰਜ ਬਾਜ਼ਾਰਾਂ ਵਿੱਚ ਸ਼ਾਮਲ ਹੋਣ ਦੀ ਸਮਰੱਥਾ ਹੈ। ਡੈਨੀਅਲ ਲੈਮਕੋ ਨੇ ਕਿਹਾ ਕਿ ਮੌਜੂਦਾ ਸਮੇਂ 'ਚ ਚੀਨ, ਅਮਰੀਕਾ ਔਰ ਦੱਖਣੀ ਕੋਰੀਆ ਵਰਗੇ ਬਾਜ਼ਾਰ ਵਿਸ਼ਵ ਪੱਧਰ ਤੇ ਮੇਬੈਕ ਬ੍ਰਾਂਡ ਦੀ ਵਿਕਰੀ 'ਚ ਮੋਹਰੀ ਹਨ। ਪਿਛਲੇ ਸਾਲ ਕੰਪਨੀ ਨੇ ਦੁਨੀਆ ਭਰ ਵਿੱਚ ਕੁੱਲ 21,000 ਮੇਬੈਕ ਬ੍ਰਾਂਡ ਦੀਆਂ ਕਾਰਾਂ ਵੇਚੀਆਂ ਸਨ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।